ਹਾਂਜੀ, ਬਹੁਤ ਸੋਹਣਾ ਸਪੈਸ਼ਲ ਆਰਟੀਕਲ ਆਇਆ ਜੀ ਵਿਸਕੋਸ ਔਰਗੈਂਜ਼ਾ ਦੇ ਵਿੱਚ, ਬਹੁਤ ਸੋਹਣੀ superior quality, only black piece ਆਇਆ ਜੀ। ਬਹੁਤ ਸੋਹਣਾ ਵੀ ਨੈਕ ਦਾ ਡਿਜ਼ਾਈਨਿੰਗ ਹੈ। ਲਓ ਜੀ, ਸਭ ਤੋਂ ਸੁਪਰ ਹਿੱਟ ਡਿਜ਼ਾਈਨਿੰਗ ਇਸ ਟਾਈਮ ਦੀ, ਫੇਮਸ ਡਿਜ਼ਾਈਨਿੰਗ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਸੋਸ਼ਲ ਮੀਡੀਆ ਦੇਖ ਰਿਹਾ। ਪਿਓਰ ਓਰੀਜਨਲ ਸੌਫਟ ਔਰਗੈਂਜ਼ਾ ਦੇ ਵਿੱਚ ਹੈ ਜੀ, ਬਹੁਤ ਸੋਹਣਾ ਓਰੀਜਨਲ ਕੁਆਲਿਟੀ ਦੇ ਵਿੱਚ ਆਊ ਬੇਸ ਇਹ। ਔਰ ਵਿਦ ਦੇਖੋ ਜੀ, ਬੁਟੀਕ ਦਾ ਲੈਸ ਵਰਕ ਦਾ ਕੰਮ ਕਰਵਾਇਆ, ਬਹੁਤ ਸ਼ਾਨਦਾਰ ਵੀ ਨੈਕ ਦੇ ਉੱਪਰ ਵਰਕ ਹੈ। ਤੁਸੀਂ ਨੈਕ ਦੇਖੋ ਜੀ, ਕਿੰਨੀ ਸ਼ਾਨਦਾਰ ਬਣੀ ਹੋਈ ਹੈ, ਨੇੜੇ ਆ ਕੇ ਦਿਖਾਓ। ਬਹੁਤ ਸੋਹਣਾ ਨੈਕ ਦੇ ਉੱਪਰ ਵਰਕ ਹੋਇਆ ਜੀ, ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਔਰ ਡਿਜ਼ਾਈਨਿੰਗ ਦੇਖੋ ਜੀ, ਡਿਜੀਟਲ ਦੇ ਵਿੱਚ ਪ੍ਰਿੰਟ ਆਊਗਾ ਔਰ ਬਲੈਕ ਸਪੈਸ਼ਲ ਹੈ, ਸੋਲੋ ਆਰਟੀਕਲ ਹੈ ਜੀ। ਬਾਟਮ ਆਊਗੀ ਪਿਓਰ ਉਪਾੜਾ ਸਿਲਕ ਦੀ ਬਾਟਮ ਆਊਗੀ ਜੀ, ਓਰੀਜਨਲ ਬੇਸ ਆ ਗਿਆ ਬਹੁਤ ਸੋਹਣਾ। ਔਰ ਆਹ ਦੇਖੋ ਜੀ, ਵਰਕ ਵੀ ਆਊਗਾ ਘੇਰੇ ਦੇ ਉੱਪਰ, ਪੌਂਚੇ ਦੇ ਵਰਕ ਆਊਗਾ ਜੀ, ਨਾਲ ਦੁਪੱਟਾ ਉਹ ਬਹੁਤ ਸੋਹਣਾ ਜੀ। ਦੁਪੱਟਾ ਦੇਖੋ ਜੀ, ਬਹੁਤ ਸ਼ਾਨਦਾਰ ਦੁਪੱਟਾ, ਟਾਈ ਡਾਈ ਦਾ ਦੁਪੱਟਾ, ਗਰਲਿਸ਼ ਆਈਟਮ ਹੈ ਜੀ, ਬਹੁਤ ਸੋਹਣੀ। ਦੇਖੋ ਜੀ, ਕਿੰਨਾ ਸੋਹਣਾ ਸੂਟ ਹੈ, ਡਬਲ ਡਾਈ ਦਾ ਦੁਪੱਟਾ ਜੀ, 2.5 ਮੀਟਰ ਦਾ ਦੁਪੱਟਾ, ਫੋਰ ਸਾਈਡ ਲੈਸ ਲੱਗੀ ਹੈ ਉਹ ਦੁਪੱਟੇ ਦੇ ਉੱਪਰ, ਫੋਰ ਸਾਈਡ ਲੈਸ ਹੈ ਜੀ। ਸੋਲੋ ਆਰਟੀਕਲ ਹੈ, ਸਪੈਸ਼ਲ ਬਲੈਕ ਆਰਟੀਕਲ ਆਉਂਦਾ ਜੀ ਇਹ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਆਹ ਦੇਖੋ ਜੀ, ਪੀਸ ਦੇਖੋ ਜੀ, ਕਿੰਨਾ ਸ਼ਾਨਦਾਰ, ਬਹੁਤ ਸੋਹਣਾ ਗ੍ਰੇਸਫੁਲ ਪੀਸ ਹੈ, ਸਪੈਸ਼ਲ ਬਲੈਕ ਹੈ ਜੀ। ਪ੍ਰਾਈਸ ਹੈਗਾ 2250 ਓਨਲੀ ਜੀ, 2250 ਰੁਪਏ ਰੇਂਜ ਦੇ ਵਿੱਚ ਆਰਟੀਕਲ ਹੈ ਜੀ, ਬਹੁਤ ਸੋਹਣਾ। ਜਿਹੜੇ ਕਸਟਮਰ ਨੇ ਬੁੱਕ ਕਰਨਾ ਵੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਪ੍ਰਾਈਸ ਹੈਗਾ 2250 ਓਨਲੀ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਰੁਪਏ ਹੈ ਜੀ, COD ਤੇ 120 ਹੈ ਜੀ। ਸਕਰੀਨਸ਼ਾਟ ਜਲਦੀ ਲੈ ਲਓ ਔਰ ਆਰਡਰ ਪਲੇਸ ਕਰ ਦਿਓ ਜੀ। Special article black special, plain bottom ਆ ਗਈ, ਵਿਦ ਐਮਬ੍ਰੋਇਡਰੀ ਆ ਗਈ ਜੀ, ਦੁਪੱਟਾ ਬਹੁਤ ਸ਼ਾਨਦਾਰ।